ਸ਼੍ਰੋਮਣੀ akali dal ਵੱਲੋਂ ਰੱਖੜ ਪੁੰਨਿਆ ਦੇ ਮੌਕੇ ਬਾਬਾ ਬਕਾਲਾ ਵਿਖੇ ਇੱਕ ਸਿਆਸੀ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਪਾਰਟੀ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਸੰਬੋਧਨ ਕੀਤਾ ਤੇ ਇਸ ਮੌਕੇ ਉਹਨਾਂ ਆਪਣੇ ਸੰਬੋਧਨ ਦੌਰਾਨ ਸਿੱਖ ਕੌਮ ਨੂੰ ਵੰਗਾਰ ਤੱਕ ਪਾ ਦਿੱਤੀ ਤੇ ਕਿਹਾ ਕਿ ਅਸੀਂ ਚੇਅਰਮੈਨੀਆਂ ਖਾਤਰ ਆਪਣੀ ਕੌਮ ਨੂੰ ਛੱਡ ਦਿੰਦੇ ਹਾਂ, ਜਦਕਿ ਦੂਜੇ ਪਾਸੇ ਭਾਜਪਾ ਦੀ ਰੈਲੀ ਵਿੱਚ ਕਦੇ ਵੀ ਕੋਈ ਮੁਸਲਮਾਨ ਬੰਦਾ ਨਹੀਂ ਜਾਂਦਾ, ਕਿਉਂਕਿ ਉਹ ਭਾਜਪਾ ਨੂੰ ਬਾਬਰੀ ਮਸਜਿਦ ਢਾਉਣ ਲਈ ਜ਼ਿੰਮੇਵਾਰ ਮੰਨਦੇ ਨੇ। ਉਹਨਾਂ ਕਿਹਾ ਹੈ ਕਿ ਸਿੱਖ ਪੰਥ ਦੀ ਏਕਤਾ ਨਾ ਹੋਣਾ ਹੀ ਨੁਕਸਾਨ ਹੈ ਤੇ ਜੇ akali dal ਕਮਜ਼ੋਰ ਹੋਇਆ ਤਾਂ ਕਿੰਨੇ ਹੀ ਹਮਲੇ akali dal ਤੇ ਹੋਏ ਨੇ। ਸੁਖਬੀਰ ਸਿੰਘ ਬਾਦਲ ਨੇ ਆਪਣੇ ਸੰਬੋਧਨ ਦੌਰਾਨ ਇੱਥੋਂ ਤੱਕ ਆਖ ਦਿੱਤਾ ਕਿ ਜਦੋਂ akali dal ਤਕੜਾ ਸੀ ਤਾਂ ਕਿਸੇ ਵੀ ਸਿਆਸੀ ਪਾਰਟੀ ਦੀ ਹਿੰਮਤ ਨਹੀਂ ਸੀ ਪੈਂਦੀ ਕਿ ਉਹ ਸਾਡੇ ਗੁਰੂ ਘਰਾਂ ਤੇ ਹਮਲਾ ਕਰੇ ਜਾਂ ਉਹਨਾਂ ਤੇ ਕਬਜ਼ਾ ਕਰੇ। ਉਹਨਾਂ ਕਿਹਾ ਕਿ akali dal ਕਮਜ਼ੋਰ ਹੋਇਆ ਤਾਂ ਤਖਤ ਸ੍ਰੀ ਹਜ਼ੂਰ ਸਾਹਿਬ ਦਾ ਐਕਟ ਹੀ ਬਦਲ ਦਿੱਤਾ ਗਿਆ ਤੇ ਇੱਥੋਂ ਤੱਕ ਕਿ ਜਿਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅੰਗਰੇਜ਼ ਵੀ ਨਹੀਂ ਤੋੜ ਸਕੇ, ਉਹ ਵੀ ਟੁੱਟ ਗਈ ਹੈ।
ਜਦੋਂ akali dal ਤਕੜਾ ਸੀ, ਕੋਈ ਪਾਰਟੀ ਹਿੰਦੁਸਤਾਨ ਦੀ ਹਿੰਮਤ ਨਹੀਂ ਕਰਦੀ ਸੀ ਤੁਹਾਡੇ ਗੁਰੂ ਘਰਾਂ ਤੇ ਹਮਲੇ ਕਰਨੇ, ਤੁਹਾਡੇ ਗੁਰੂ ਘਰਾਂ ਤੇ ਕਬਜ਼ਾ ਕਰਨਾ। ਧਾਮੀ ਸਾਹਿਬ ਬੈਠੇ ਐ, ਤੁਸੀਂ ਦੇਖ ਲਓ, ਤੁਸੀਂ akali dal ਨੂੰ ਕਮਜ਼ੋਰ ਕਰਤਾ, ਅੱਜ ਤਖਤ ਹਜ਼ੂਰ ਸਾਹਿਬ ਦਾ ਐਕਟ ਹੀ ਬਦਲ ਦਿੱਤਾ ਤੇ ਅੱਜ ਉਹ ਕਾਬਜ ਹੋ ਗਏ ਹੈ। ਤਖਤ ਪਟਨਾ ਸਾਹਿਬ ਦਾ ਐਕਟ ਬਦਲ ਦਿੱਤਾ, ਕਾਬਜ ਹੋ ਗਏ ਹੈ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਤੁਹਾਡੀ ਗੁਰੂ ਘਰ ਦੀ ਕਮੇਟੀ ਹੈ, ਉਹਦੇ ਤੇ ਕਾਬਜ ਹੋ ਗਏ ਹੈ। ਆਪਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਤੀ ਹੈ, ਜਿਹੜੀ ਅੰਗਰੇਜ਼ ਨਹੀਂ ਹਿੰਮਤ ਕਰ ਸਕੇ। ਤੁਸੀਂ ਆਪਣੇ ਪਾਰਟੀ ਨੂੰ, ਆਪਣੀ ਜਥੇਬੰਦੀ ਨੂੰ ਕਮਜ਼ੋਰ ਕਰਕੇ ਅੱਜ sgpc ਵੀ ਤੁੜਾ ਲਈ ਹੈ।
Bureau report, Jagbani T V.